ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਆਪਣੀਆਂ ਮੱਝਾਂ ਜਾਂ ਗਾਵਾਂ ਸਹੀ ਸਮੇਂ ਤੇ ਗੱਭਣ ਹੋਣ ਤਾਂ ਡੇਅਰੀ ਫਾਰਮ ਦੇ ਵਿੱਚ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਉਹ ਫਾਰਮ ਕਦੇ ਫੇਲ ਨਹੀਂ ਹੁੰਦਾ ਜਿੱਥੇ ਪਸ਼ੂਆਂ ਵਿੱਚ ਨਵੇਂ ਦੁੱਧ ਹੋਣ ਦੀ ਪ੍ਰੋਬਲਮ ਘੱਟ ਹੋਵੇ। ਇਸ ਪ੍ਰੋਬਲਮ ਨੂੰ ਆਪਾਂ ਕਾਫੀ ਹੱਦ ਤੱਕ ਹੱਲ ਕਰ ਸਕਦੇ ਹਾਂ, ਜੇਕਰ ਆਪਾਂ ਨੂੰ ਇਹਦੇ ਬੇਸਿਕ ਸਿਧਾਂਤ ਦੇ ਬਾਰੇ ਸਮਝ ਹੋਵੇ ਕਿ ਪਸ਼ੂ ਨਵੇਂ ਦੁੱਧ ਕਿਸ ਤਰ੍ਹਾਂ ਹੁੰਦਾ। ਜੇਕਰ ਨਵੇਂ ਦੁੱਧ ਹੋਣ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਸ ਦਾ ਕਾਰਨ ਕੀ ਹੁੰਦਾ ਹੈ। ਇਸ ਵੀਡੀਓ ਵਿੱਚ ਆਪਾਂ ਇਸ ਸਿਧਾਂਤ ਦੇ ਬਾਰੇ ਸਿੱਧੇ ਜਿਹੇ ਸ਼ਬਦਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਪਣੀਆਂ ਮੱਝਾਂ ਗਾਵਾਂ ਵਿੱਚ ਗੱਭਣ ਹੋਣ ਦੀ ਪ੍ਰਕਿਰਿਆ ਕਿਵੇਂ ਹੁੰਦੀ ਹੈ। ਜੇਕਰ ਇਹਦੀ ਸਿੱਧੀ ਜਿਹੀ ਸਮਝ ਵੀ ਆਪਾਂ ਨੂੰ ਆ ਜਾਵੇ ਤਾਂ ਵੀ ਆਪਾਂ ਨੂੰ ਕਾਫੀ ਫਾਇਦਾ ਹੋ ਸਕਦਾ। ਜੋ ਫਜ਼ੂਲ ਦੇ ਬੇਕਾਰ ਟੋਟਕੇ ਆਪਾਂ ਅਪਣਾਉਂਦੇ ਹਾਂ ਤਾਂ ਉਹਨਾਂ ਤੋਂ ਬਚ ਕੇ ਆਪਾਂ ਆਪਣੇ ਪਸ਼ੂਆਂ ਨੂੰ ਸਹੀ ਤਰੀਕੇ ਦੇ ਨਾਲ, ਵਿਗਿਆਨਕ ਤਰੀਕੇ ਦੇ ਨਾਲ ਨਵੇਂ ਦੁੱਧ ਕਰਾ ਸਕਦੇ ਹਾਂ। ਇਹ ਕੋਈ ਬਹੁਤੀ ਜ਼ਿਆਦਾ ਉਲਝਣ ਵਾਲੀ ਗੱਲ ਨਹੀਂ, ਸਿੱਧੀ ਜਿਹੀ ਗੱਲ ਆ। ਇਹਨੂੰ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਜੋ ਵੀ ਕੋਈ ਕਿਸਾਨ ਨਵੇਂ ਚੈਨਲ ਦੇ ਉੱਤੇ ਆਏ ਨੇ, ਪਹਿਲੀ ਵਾਰ ਚੈਨਲ ਤੇ ਆਏ ਨੇ ਤੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜਿਹੜਾ ਉਹਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਜੋ ਵੀ ਕੋਈ ਵੀਡੀਓ ਦੀ ਜਾਣਕਾਰੀ ਜਿਹੜੀ ਤੁਹਾਨੂੰ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਇਸ ਮੋਟੀ ਜਿਹੀ ਗੱਲ ਨੂੰ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹ ਆਂਡੇ ਅਤੇ ਸ਼ੁਕਰਾਣੂ ਦਾ ਮੇਲ ਹੁੰਦਾ ਹੈ ਜਿਸ ਦੇ ਨਾਲ ਪਸ਼ੂ ਗੱਭਣ ਹੁੰਦਾ। ਆਂਡਾ ਆਪਣੀ ਮੱਝ ਜਾਂ ਗਾਂ ਦੇ ਸਰੀਰ ਦੇ ਅੰਦਰ ਬਣਦਾ ਅਤੇ ਸ਼ੁਕਰਾਣੂ ਆਪਾਂ ਸਾਹਨ ਜਾਂ ਢੱਠੇ ਦੇ ਸੀਮਨ ਦੇ ਨਾਲ ਆਪਣੀ ਗਾਂ ਜਾਂ ਮੱਝ ਦੀ ਬੱਚੇਦਾਨੀ ਦੇ ਅੰਦਰ ਧਰਦੇ ਹਾਂ। ਜੇਕਰ ਅੰਡੇ ਤੇ ਸ਼ੁਕਰਾਣੂ ਦਾ ਮੇਲ ਹੋ ਜਾਵੇ ਤਾਂ ਆਪਣਾ ਪਸ਼ੂ ਪ੍ਰੈਗਨੈਂਟ ਹੋ ਜਾਂਦਾ, ਜੇਕਰ ਉਹ ਮੇਲ ਨਾ ਹੋਵੇ ਤਾਂ ਆਪਣਾ ਪਸ਼ੂ ਗੱਭਣ ਨਹੀਂ ਹੁੰਦਾ। ਹੁਣ ਪਹਿਲਾਂ ਆਪਾਂ ਮੱਝ ਜਾਂ ਗਾਂ ਦੇ ਵਿੱਚ ਇਹ ਸਮਝ ਲਈਏ ਵੀ ਆਂਡਾ ਕਿੱਥੇ ਬਣਦਾ ਕਿ ਕਿੱਥੇ ਉਹਦਾ ਮੇਲ ਹੁੰਦਾ। ਆਂਡਾ ਕਿਸੇ ਵੀ ਮੱਝ ਜਾਂ ਗਾਂ ਦੀ ਓਵਰੀ ਦੇ ਵਿੱਚ ਬਣਦਾ, ਜਿਹਨੂੰ ਆਂਡੇਦਾਨੀ ਵੀ ਕਹਿ ਦਿੰਦੇ ਨੇ। ਸਭ ਤੋਂ ਪਹਿਲਾਂ ਪਸ਼ੂਆਂ ਦੇ ਵਿੱਚ ਆਂਡਾ ਬਣਨ ਦੀ ਪ੍ਰਕਿਰਿਆ ਹੀ ਸ਼ੁਰੂ ਹੁੰਦੀ ਹੈ ਤਾਂ ਇੱਥੇ ਇੱਕ FSH ਨਾਂ ਦਾ ਇੱਕ ਹਾਰਮੋਨ ਹੁੰਦਾ ਜੋ ਪਸ਼ੂ ਦੇ ਸਰੀਰ ਦੇ ਅੰਦਰ ਬਣਦਾ। ਜਦੋਂ ਉਹ ਬਣਨਾ ਸ਼ੁਰੂ ਹੁੰਦਾ, ਜਿਹਦੇ ਨਾਲ ਆਂਡਾ ਬਣਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਆਂਡਾ ਫੋਲੀਕਲ ਜਾਂ ਇੱਕ ਥੈਲੀ ਦੇ ਵਿੱਚ ਬਣਦਾ, ਇਹ ਹੌਲੀ ਹੌਲੀ ਵੱਡਾ ਹੋ ਜਾਂਦਾ। ਜਦੋਂ ਇਹਦਾ ਸਾਈਜ਼ ਵੱਡਾ ਹੁੰਦਾ ਤਾਂ ਪਸ਼ੂ ਦੇ ਸਰੀਰ ਦੇ ਅੰਦਰ ਈਸਟ੍ਰੋਜਨ ਹਾਰਮੋਨ ਬਣਨਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਪਸ਼ੂ ਹੀਟ ਵਿੱਚ ਆਉਂਦਾ, ਪਸ਼ੂ ਤਾਰਾਂ ਦਿੰਦਾ, ਆਪਾਂ ਕਹਿੰਦੇ ਹਾਂ ਵੀ ਆਪਣਾ ਪਸ਼ੂ ਬੋਲ ਪਿਆ। ਈਸਟ੍ਰੋਜਨ ਹਾਰਮੋਨ ਦਾ ਪੱਧਰ ਵਧਣ ਦੇ ਨਾਲ ਆਂਡੇ ਵਾਲੀ ਥੈਲੀ ਫਟ ਜਾਂਦੀ ਆ, ਆਂਡਾ ਥੈਲੀ ਚੋਂ ਬਾਹਰ ਆ ਜਾਂਦਾ। ਫਿਰ ਉਹ ਆਂਡਾ ਓਵਰੀ ਜਾਂ ਆਂਡੇਦਾਨੀ ਦੇ ਵਿੱਚੋਂ ਬਾਹਰ ਆਉਂਦਾ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਆਂਡਾ ਡਿੱਗਣਾ, ਉਹਨੂੰ ਆਪਾਂ ਕਹਿੰਦੇ ਹਾਂ। ਆਂਡੇਦਾਨੀ ਦੇ ਵਿੱਚੋਂ ਆਂਡਾ ਓਵੀਡਕਟ ਜਿਹਨੂੰ ਫੈਲੋਪੀਅਨ ਟਿਊਬਸ ਵੀ ਕਹਿੰਦੇ ਨੇ। ਇਹ ਇੱਕ ਨਾਲੀ ਜਿਹੀ ਹੁੰਦੀ ਆ, ਇਹ ਅੰਡੇਦਾਨੀ ਅਤੇ ਬੱਚੇਦਾਨੀ ਦੇ ਵਿਚਕਾਰ ਨਾਲੀ ਵਾਂਗੂ ਬਣੀ ਹੁੰਦੀ ਆ। ਇਹ ਸਪਰਿੰਗਾਂ ਦੇ ਵਾਂਗ ਹੁੰਦੀ ਆ, ਇਸ ਤਰ੍ਹਾਂ ਸਪਰਿੰਗ ਵਾਂਗੂ ਇਹਦੇ 'ਚ ਵਲ ਹੁੰਦੇ ਨੇ। ਆਂਡਾ ਓਵਰੀ ਦੇ ਵਿੱਚੋਂ ਡਿੱਗ ਕੇ ਇਸ ਨਾਲੀ 'ਚ ਆ ਜਾਂਦਾ ਤੇ ਦੂਸਰੇ ਪਾਸਿਓਂ ਆਪਾਂ ਜੋ ਸ਼ੁਕਰਾਣੂ ਬੱਚੇਦਾਨੀ ਦੇ ਵਿੱਚ ਛੱਡੇ ਨੇ, ਜੋ ਸੀਮਨ ਬੱਚੇਦਾਨੀ 'ਚ ਰੱਖਿਆ, ਉਹਦੇ ਵਿੱਚੋਂ ਜਿਹੜੇ ਸ਼ੁਕਰਾਣੂ ਨੇ ਉਹ ਵੀ ਨਾਲੀ ਵੱਲ ਨੂੰ ਆ ਜਾਂਦੇ ਨੇ, ਨਾਲੀ ਦੇ ਵਿੱਚ ਆ ਜਾਂਦੇ ਨੇ। ਇਸ ਨਾਲੀ ਦੇ ਵਿੱਚ ਸ਼ੁਕਰਾਣੂ ਤੇ ਆਂਡੇ, ਇਹਨਾਂ ਦੋਵਾਂ ਦਾ ਮੇਲ ਹੁੰਦਾ। ਤੇ ਹੁਣ ਇੱਕ ਗੱਲ ਧਿਆਨ ਦੇਣ ਵਾਲੀ ਹੈ, ਅੰਡੇਦਾਨੀ ਦੇ ਵਿੱਚੋਂ ਜਦੋਂ ਅੰਡਾ ਬਾਹਰ ਆਉਂਦਾ, ਉਸ ਤੋਂ ਬਾਅਦ 8 ਤੋਂ 12 ਘੰਟੇ ਤੱਕ ਹੀ ਅੰਡਾ ਜਿਹੜਾ ਜੀਵਤ ਰਹਿੰਦਾ। ਜਿਹੜੇ ਸ਼ੁਕਰਾਣੂ ਨੇ, ਸਪਰਮ ਨੇ, ਉਹ 24 ਤੋਂ 48 ਘੰਟੇ ਤੱਕ ਜੀਵਤ ਰਹਿੰਦੇ ਨੇ। ਹੁਣ ਜੇਕਰ ਆਂਡਾ ਡਿੱਗਣ ਤੋਂ ਪਹਿਲਾਂ ਸਪਰਮ ਜਾਂ ਸ਼ੁਕਰਾਣੂ ਉੱਥੇ ਮੌਜੂਦ ਹੋਣ ਤਾਂ ਸ਼ੁਕਰਾਣੂ ਤੇ ਅੰਡੇ ਦਾ ਮੇਲ ਹੋ ਜਾਂਦਾ। 4-5 ਦਿਨ ਬਾਅਦ ਜਿਹੜਾ ਭਰੂਣ ਹੈ ਉਹ ਭਰੂਣ ਬਣ ਜਾਂਦਾ, ਹੇਠਾਂ ਖਿਸਕ ਕੇ ਬੱਚੇਦਾਨੀ ਦੇ ਵਿੱਚ ਆ ਜਾਂਦਾ। ਇੱਥੇ ਪ੍ਰੋਜੈਸਟਰੋਨ ਹਾਰਮੋਨ ਹੁੰਦਾ ਇੱਕ, ਉਹ ਇਹ ਭਰੂਣ ਨੂੰ ਸੰਭਾਲ ਕੇ ਰੱਖਦਾ। ਪ੍ਰੋਜੈਸਟਰੋਨ ਹਾਰਮੋਨ ਬੱਚੇਦਾਨੀ ਦੇ ਮੂੰਹ ਨੂੰ ਬੰਦ ਕਰ ਦਿੰਦਾ ਤੇ ਇਸ ਲਈ ਜਿਹੜਾ ਆਪਾਂ ਤੁਸੀਂ ਸੁਣਿਆ ਹੋਊਗਾ ਵੀ ਠੰਡਾ ਟੀਕਾ ਲਾਉਂਦੇ ਆ ਉਹਨੂੰ ਠੰਡਾ, ਉਹ ਵੀ ਇੱਕ ਪ੍ਰੋਜੈਸਟਰੋਨ ਹਾਰਮੋਨ ਹੀ ਹੁੰਦਾ ਜਿਹੜਾ ਬੱਚੇਦਾਨੀ ਦੇ ਮੂੰਹ ਨੂੰ ਬੰਦ ਕਰਕੇ ਰੱਖਦਾ, ਜੋ ਭਰੂਣ ਨੂੰ ਸੰਭਾਲਣ ਦੇ ਵਿੱਚ ਮਦਦ ਕਰਦਾ, ਭਰੂਣ ਨੂੰ ਸਿਰੇ ਤੱਕ ਲੈ ਕੇ ਜਾਂਦਾ। ਹੁਣ ਜੇਕਰ ਆਂਡਾ ਅਤੇ ਸ਼ੁਕਰਾਣੂ ਦੋਵੇਂ ਜੀਵਤ ਨੇ, ਸਹੀ ਸਲਾਮਤ ਨੇ, ਸਹੀ ਤਰੀਕੇ ਨਾਲ ਉਹਨਾਂ ਦਾ ਮਿਲਾਪ ਹੋ ਗਿਆ ਤਾਂ ਜਿਹੜਾ ਭਰੂਣ ਬਣ ਜਾਣਾ ਅਤੇ ਬੱਚੇਦਾਨੀ ਦੇ ਵਿੱਚ ਬੱਚਾ ਬਣਨਾ ਸ਼ੁਰੂ ਹੋ ਜਾਂਦਾ। ਹੁਣ ਜੇਕਰ ਦੋਵਾਂ ਦੇ ਵਿੱਚੋਂ ਕੋਈ ਦੋਹਾਂ 'ਚ ਪ੍ਰੋਬਲਮ ਹੋਵੇ, ਭਰੂਣ ਤਾਂ ਖਤਮ ਹੋ ਜਾਂਦਾ, ਭਰੂਣ ਨਹੀਂ ਬਣਦਾ। ਇਹ ਗੱਭਣ ਹੋਣ ਦਾ ਸਾਰਾ ਪ੍ਰੋਸੈਸ ਗਾਂ ਹੋਵੇ ਭਾਵੇਂ ਮੱਝ, ਦੋਵਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਚੱਲਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਗਾਂ ਜਾਂ ਮੱਝ ਗੱਭਣ ਹੁੰਦੇ ਕਿਉਂ ਨਹੀਂ, ਭਰੂਣ ਕਿਉਂ ਨਹੀਂ ਬਣਦਾ, ਮੱਝ ਜਾਂ ਗਾਂ ਆਪਣੀ ਗੱਭਣ ਰਹਿੰਦੀ ਕਿਉਂ ਨਹੀਂ। ਸਭ ਤੋਂ ਪਹਿਲੀ ਜ਼ਰੂਰਤ ਅੰਡੇ ਦੀ ਹੁੰਦੀ ਹੈ। ਆਪਾਂ ਨੂੰ ਪਤਾ ਫੀਮੇਲ ਪਸ਼ੂ ਨੇ ਅੰਡਾ ਆਪਣੀ ਅੰਡੇਦਾਨੀ ਦੇ ਵਿੱਚ ਬਣਾਉਣਾ ਹੁੰਦਾ। ਜਦੋਂ ਪਸ਼ੂ ਨੂੰ ਸਹੀ ਤਰੀਕੇ ਦੀ ਖੁਰਾਕ ਨਹੀਂ ਮਿਲਦੀ, ਖੁਰਾਕ ਦੇ ਵਿੱਚੋਂ ਮਿਨਰਲ ਜਿਨ੍ਹਾਂ ਦੇ ਵਿੱਚ phosphorus, magnesium, potassium, cobalt, iron ਆਦਿ ਤੱਤ ਜ਼ਰੂਰੀ ਤੱਤ ਹੁੰਦੇ ਨੇ, ਇਹਨਾਂ ਦੀ ਘਾਟ ਹੋਵੇ ਤਾਂ ਪਸ਼ੂ ਈਸਟ੍ਰੋਜਨ ਹਾਰਮੋਨ ਪੂਰੀ ਤਰ੍ਹਾਂ ਨਹੀਂ ਬਣਾ ਸਕਦਾ। ਇਸੇ ਕਰਕੇ ਉਹ ਹੀਟ 'ਚ ਨਹੀਂ ਆਉਂਦਾ, ਇਹੀ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਆ। ਕੁਝ ਜ਼ਰੂਰੀ ਵਿਟਾਮਿਨ ਦੀ ਵੀ ਲੋੜ ਹੁੰਦੀ ਆ, ਜਿਵੇਂ vitamin A, vitamin E, B1, B2। ਇਹਨਾਂ ਵਿਟਾਮਿਨ ਦੀ ਘਾਟ ਦੇ ਨਾਲ ਅੰਡੇਦਾਨੀ ਦੇ ਵਿੱਚ ਅੰਡਾ ਸਹੀ ਸਮੇਂ ਤੇ ਨਹੀਂ ਬਣਦਾ ਜਾਂ ਘੱਟ ਬਣਦਾ, ਸਟਰੋਂਗ ਨਹੀਂ ਬਣਦਾ, ਅੰਡਾ ਤਕੜਾ ਨਹੀਂ ਹੁੰਦਾ, ਕਮਜ਼ੋਰ ਅੰਡਾ ਹੁੰਦਾ। ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਪਸ਼ੂ ਨੂੰ ਅਸੀਂ ਤਾਂ ਮਿਨਰਲ ਮਿਕਸਚਰ ਤਾਂ ਦੇ ਰਹੇ ਹਾਂ ਜੀ, ਪਸ਼ੂ ਸਾਡਾ ਫਿਰ ਵੀ ਗੱਭਣ ਨਹੀਂ ਹੁੰਦਾ, ਕਿਉਂਕਿ ਜਿਹੜੇ ਮਿਨਰਲ ਮਿਕਸਚਰ ਆਪਾਂ ਦਿੰਦੇ ਹਾਂ ਉਹਦੇ ਵਿੱਚ ਇੱਕ ਧਾਤਾਂ ਦਾ ਚੂਰਾ ਹੀ ਹੁੰਦਾ ਹੈ, ਜ਼ਿਆਦਾ ਕੁਛ ਨਹੀਂ। ਵਧੀਆ ਕਿਸਮ ਦੇ ਮਿਨਰਲ ਮਿਕਸਚਰ ਨਹੀਂ ਵਰਤਦੇ, ਪਰ ਉਹਦੇ 'ਚ ਆਪਾਂ ਨੂੰ ਵਿਟਾਮਿਨ ਨਹੀਂ ਮਿਲਦੇ, ਇਸ ਕਰਕੇ ਅੰਡੇਦਾਨੀ ਦੇ ਵਿੱਚ ਆਂਡਾ ਸਹੀ ਸਮੇਂ ਤੇ ਨਹੀਂ ਬਣਦਾ।
ਜਾਂ ਫਿਰ ਕਮਜ਼ੋਰ ਬਣਦਾ, ਕੁਝ ਸਮੇਂ ਬਾਅਦ ਅੰਡਾ ਜਿਹੜਾ ਖਤਮ ਹੋ ਜਾਂਦਾ। ਇਸ ਕਰਕੇ ਆਪਾਂ ਆਪਣੇ ਪਸ਼ੂਆਂ ਨੂੰ ਵਧੀਆ ਕੁਆਲਿਟੀ ਦਾ ਮਿਨਰਲ ਮਿਕਸਚਰ ਦੇਣਾ ਆ, ਜਿਹਦੇ ਵਿੱਚ ਵਿਟਾਮਿਨ ਵੀ ਹੋਣ ਅਲੱਗ ਤੋਂ, ਜਾਂ ਫਿਰ ਜੇ ਵਿਟਾਮਿਨ ਵਾਲਾ ਨਹੀਂ, ਇਕੱਲੇ ਉਹਦੇ ਵਿੱਚ ਆਪਾਂ ਨੂੰ ਮਿਨਰਲਸ ਮਿਲਦੇ ਨੇ, ਤਾਂ ਫਿਰ ਆਪਾਂ ਨੂੰ ਵਿਟਾਮਿਨ ਮਿਕਸਚਰ ਮਿਲਦੇ ਆ ਬਾਜ਼ਾਰ ਦੇ ਵਿੱਚੋਂ, ਤਾਂ ਉਹ ਦਿਓ। ਨਹੀਂ ਤਾਂ ਬਾਜ਼ਾਰ ਦੇ ਵਿੱਚ ਜਿਹੜਾ ਮਿਨਰਲ ਮਿਕਸਚਰ ਆਉਂਦਾ ਹੈ ਨਾ, ਚੰਗੀ ਕੁਆਲਿਟੀ ਦੇ ਆਉਂਦੇ ਨੇ, CRS ਦਾ ਆਉਂਦਾ ਜਿਹੜਾ, ਜਾਂ ਫਿਰ ਐਗਰੋਮਿਨ ਫੋਰਟ ਚਿਲੇਟਡ ਆਉਂਦਾ, ਉਹਨਾਂ ਦੇ ਵਿੱਚ ਵਿਟਾਮਿਨ ਵਾਲੇ ਮਿਨਰਲ ਮਿਕਸਚਰ ਹੁੰਦੇ ਨੇ। ਉਹ ਤੁਸੀਂ ਵੇਖ ਲਿਓ, ਉਹਦੇ ਤੇ ਧਿਆਨ ਨਾਲ ਪੜ੍ਹ ਕੇ ਦੇਖ ਲਿਓ। ਨਹੀਂ ਤਾਂ ਫਿਰ ਵਿਟਾਮਿਨ ਮਿਕਸਚਰ ਹੈ, ਉਹ ਆਪਾਂ ਦੇਣਾ। ਇਹਦੇ ਨਾਲ ਆਪਣੀ ਜਿਹੜੀ ਗੱਲ ਸਹੀ ਬੈਠੂਗੀ, ਕਿਉਂਕਿ ਜੋ ਪਸ਼ੂ ਕਾਫੀ ਸਾਰਾ ਦੁੱਧ ਦਿੰਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚੋਂ ਦੁੱਧ ਦੇ ਰਾਹੀਂ ਬਹੁਤ ਸਾਰੀਆਂ ਧਾਤਾਂ ਅਤੇ ਵਿਟਾਮਿਨ ਬਾਹਰ ਨਿਕਲ ਜਾਂਦੇ ਨੇ। ਆਮ ਖੁਰਾਕ ਦੇ ਰਾਹੀਂ ਉਹ ਪੂਰੇ ਨਹੀਂ ਕੀਤੇ ਜਾ ਸਕਦੇ। ਇਸ ਲਈ ਪਸ਼ੂ ਆਪਣੇ ਬੋਲਦੇ ਨਹੀਂ ਹੈਗੇ ਜਾਂ ਫਿਰ ਸਹੀ ਸਮੇਂ ਤੇ ਨਹੀਂ ਬੋਲਦੇ। ਨਾ ਰਹਿਣ ਦਾ ਸਭ ਤੋਂ ਵੱਡਾ ਕਾਰਨ ਇਹ ਜਿਹੜਾ ਬਣ ਜਾਂਦਾ। ਜਿਹੜੇ ਜਿਹੜੇ ਘਰੇਲੂ ਟੋਟਕੇ ਆਪਾਂ ਅਪਣਾਉਂਦੇ ਆ, ਕਈ ਵਾਰੀ ਆਪਾਂ ਦੇਖਿਆ ਵੀ ਘਰੇਲੂ ਟੋਟਕੇ ਅਪਣਾਉਂਦੇ ਆ, ਉਹਨਾਂ ਚੀਜ਼ਾਂ ਦੇ ਨਾਲ ਇਹ ਸਾਰੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਇਹਨਾਂ ਦੇ ਵਿੱਚੋਂ ਮਿਨਰਲ ਜਾਂ ਧਾਤਾਂ ਜਾਂ ਇਹ ਸਾਰੇ ਵਿਟਾਮਿਨ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਮਿਲਦੇ। ਕੁਝ ਇੱਕ ਦੇਸੀ ਚੀਜ਼ਾਂ ਹੈਗੀਆਂ ਜਿਨ੍ਹਾਂ ਤੋਂ ਕੁਝ ਜ਼ਰੂਰੀ ਤੱਤ ਮਿਲ ਜਾਂਦੇ ਨੇ, ਜਿਵੇਂ ਅਲਸੀ ਹੈਗਾ ਜਾਂ ਗੁੜ ਵਗੈਰਾ ਹੈਗਾ, ਪਸ਼ੂਆਂ ਨੂੰ ਆਪਾਂ ਦਿੰਦੇ ਹਾਂ ਤਾਂ ਉਹਦੇ ਵਿੱਚੋਂ ਕਾਫੀ ਮਾਤਰਾ 'ਚ ਆਇਰਨ, ਮੈਗਨੀਸ਼ੀਅਮ ਵਗੈਰਾ ਤੱਤ, ਜਿਹੜਾ ਫਾਸਫੋਰਸ ਤੱਤ, ਇਹ ਮਿਲ ਜਾਂਦੇ ਨੇ, ਜਿਹਦਾ ਫਾਇਦਾ ਜ਼ਰੂਰ ਪਸ਼ੂਆਂ ਨੂੰ ਹੁੰਦਾ। ਪਰ ਕਿਉਂਕਿ ਆਪਾਂ ਪਸ਼ੂਆਂ ਨੂੰ ਇਹ ਮੌਕੇ ਦੀ ਮੌਕੇ ਤੇ ਹੀ ਦਿੰਦੇ ਹਾਂ, ਤੇ ਇਸ ਕਰਕੇ ਇੰਨੀ ਜਲਦੀ ਇਹਨਾਂ ਧਾਤਾਂ ਦੀ ਜਿਹੜੀ ਜਾਂ ਇਹਨਾਂ ਤੱਤਾਂ ਦੀ ਜਿਹੜੀ ਪੂਰਤੀ ਨਹੀਂ ਹੁੰਦੀ। ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਆਪਣੇ ਪਸ਼ੂਆਂ ਨੂੰ ਮਿਨਰਲ ਮਿਕਸਚਰ ਰੈਗੂਲਰ ਦਿੰਦੇ ਰਹੀਏ ਅਤੇ ਵਿਟਾਮਿਨ ਯੁਕਤ, ਜਿਹਦੇ ਵਿੱਚ ਵਿਟਾਮਿਨ ਹੋਣ, ਉਹ ਮਿਨਰਲ ਮਿਕਸਚਰ ਦੇਣਾ, ਨਹੀਂ ਤਾਂ ਫਿਰ ਵਿਟਾਮਿਨ ਮਿਕਸਚਰ ਅਲੱਗ ਤੋਂ ਦਿਓ। ਪਸ਼ੂਆਂ ਨੂੰ ਸਮੇਂ-ਸਮੇਂ ਤੇ ਮਲੱਪ ਰਹਿਤ ਵੀ ਕਰਨਾ, ਕਿਉਂਕਿ ਪਸ਼ੂਆਂ ਦੇ ਸਰੀਰ ਦੇ ਅੰਦਰ ਕੀੜੇ ਕਾਫੀ ਮਾਤਰਾ 'ਚ ਖੁਰਾਕ ਦਾ ਹਿੱਸਾ ਖਾ ਜਾਂਦੇ ਨੇ, ਜਿਹਦੇ ਵਿੱਚੋਂ ਜ਼ਿਆਦਾ ਮਾਤਰਾ ਦੇ ਵਿੱਚ ਧਾਤਾਂ ਤੇ ਵਿਟਾਮਿਨ ਹੀ ਖਾਰਜ ਹੁੰਦੇ ਨੇ। ਇਸ ਲਈ ਇਹ ਗੱਲ ਤਾਂ ਲੜ ਬੰਨ੍ਹ ਲਓ ਕਿ ਆਪਣੇ ਪਸ਼ੂਆਂ ਨੂੰ ਵਧੀਆ ਕੁਆਲਿਟੀ ਦਾ ਮਿਨਰਲ ਮਿਕਸਚਰ ਅਤੇ ਸਮੇਂ-ਸਮੇਂ ਤੇ ਉਹਨਾਂ ਨੂੰ ਮਲੱਪ ਰਹਿਤ ਜਾਂ ਕੀੜਿਆਂ ਵਾਲੀਆਂ ਜਿਹੜੀਆਂ ਦਵਾਈਆਂ ਉਹ ਦਿੰਦੇ ਰਹਿਣਾ ਚਾਹੀਦਾ। ਇਹਦੇ ਨਾਲ ਨਾਲ ਕੁਝ ਹੋਰ ਕਾਰਨ ਵੀ ਹੁੰਦੇ ਨੇ ਜਿਨ੍ਹਾਂ ਕਾਰਨ ਆਪਣੇ ਪਸ਼ੂ ਗੱਭਣ ਨਹੀਂ ਰਹਿੰਦੇ। ਜੇਕਰ ਪਸ਼ੂ ਦੀ ਬੱਚੇਦਾਨੀ, ਯੂਟਰਸ, ਜਿਹਦੇ ਅੰਦਰ ਕੋਈ ਇਨਫੈਕਸ਼ਨ ਹੋਵੇ ਤਾਂ ਵੀ ਪਸ਼ੂ ਦਾ ਜਿਹੜਾ ਭਰੂਣ ਬਣ ਕੇ ਉਹ ਅੰਦਰ ਠਹਿਰ ਨਹੀਂ ਸਕਦਾ, ਖਤਮ ਹੋ ਜਾਂਦਾ। ਕਈ ਵਾਰੀ ਸ਼ੁਕਰਾਣੂ ਆਪਾਂ ਬੱਚੇਦਾਨੀ ਦੇ ਵਿੱਚ ਜਦੋਂ ਛੱਡ ਦਈਏ, ਬੱਚੇਦਾਨੀ 'ਚ ਇਨਫੈਕਸ਼ਨ ਹੋਵੇ, ਉਹ ਅੰਡੇ ਦੇ ਮਿਲਾਪ ਤੋਂ ਪਹਿਲਾਂ ਹੀ ਸਾਰੇ ਸ਼ੁਕਰਾਣੂ ਖਤਮ ਹੋ ਜਾਂਦੇ ਨੇ, ਮਰ ਜਾਂਦੇ ਨੇ। ਇਸ ਲਈ ਪਸ਼ੂ ਦੀ ਬੱਚੇਦਾਨੀ ਦਾ ਤੰਦਰੁਸਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਤੁਹਾਨੂੰ ਲੱਗਦੀ ਆ, ਕਈ ਵਾਰੀ ਕੀ ਆ ਵੀ ਆਪਾਂ ਨੂੰ ਲੱਗਦਾ ਵੀ ਬੱਚੇਦਾਨੀ ਦੇ ਅੰਦਰੋਂ ਸਹੀ ਤਾਰਾਂ ਨਹੀਂ ਆ ਰਹੀਆਂ, ਚਿੱਟੇ ਜਿਹੇ ਰੰਗ ਦਾ ਜਿਹੜਾ ਡਿਸਚਾਰਜ ਹੁੰਦੇ ਆ, ਤਾਂ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਬੱਚੇਦਾਨੀ ਦੇ ਅੰਦਰ ਪ੍ਰੋਬਲਮ ਹੈ, ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਹੈ। ਜੇ ਤੁਸੀਂ AI ਕਰਾਓਗੇ ਵੀ ਤਾਂ ਜਿਹੜੇ ਸ਼ੁਕਰਾਣੂ ਬੱਚੇਦਾਨੀ ਦੇ ਅੰਦਰ ਸਾਰੇ ਖਤਮ ਹੋ ਜਾਣਗੇ, ਮਰ ਜਾਣਗੇ। ਜੇ ਇਸ ਤਰ੍ਹਾਂ ਦੀ ਪ੍ਰੋਬਲਮ ਲੱਗਦੀ ਹੈ ਤਾਂ ਫਿਰ ਡਾਕਟਰ ਨੂੰ ਬੁਲਾ ਕੇ ਬੱਚੇਦਾਨੀ ਦੇ ਅੰਦਰ ਸਫਾਈ ਵਾਸਤੇ ਆਪਾਂ ਨੂੰ ਦਵਾਈਆਂ ਧਰਾਉਣੀਆਂ ਪੈਣਗੀਆਂ। ਬੱਚੇਦਾਨੀ ਦੀ ਸਫਾਈ ਬਹੁਤ ਜ਼ਰੂਰੀ ਹੈ। ਬਾਕੀ ਜੇਕਰ ਸ਼ੁਕਰਾਣੂਆਂ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਵੀ ਪਸ਼ੂ ਗੱਭਣ ਨਹੀਂ ਹੁੰਦੇ। ਇਸ ਕਰਕੇ ਇਹ ਯਕੀਨੀ ਬਣਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਦੋਂ ਆਪਾਂ AI ਕਰਾਉਂਦੇ ਹਾਂ ਉਸ ਸਮੇਂ ਜਿਹੜੇ ਆਪਾਂ ਟੀਕੇ ਵਰਤ ਰਹੇ ਹਾਂ, ਸਹੀ ਤਰੀਕੇ ਦੇ ਨਾਲ ਸਿਲੰਡਰ ਦੇ ਵਿੱਚ ਸੰਭਾਲੇ ਹੋਏ ਨੇ ਉਹ, ਉਹਨਾਂ ਸਿਲੰਡਰਾਂ 'ਚ ਗੈਸ ਪੂਰੀ ਆ। ਕਿਉਂਕਿ ਜੇ ਉਹਨਾਂ ਦੇ ਵਿੱਚ ਜਿਹੜਾ ਆਪਾਂ ਸੀਮਨ ਰੱਖਿਆ ਹੋਇਆ, ਜੇ ਉਹ ਸਹੀ ਤਰੀਕੇ ਦੇ ਨਾਲ ਉਹਨੂੰ ਨਹੀਂ ਸੰਭਾਲਿਆ ਹੋਇਆ ਜਾਂ ਸਹੀ ਤਰੀਕੇ ਦੇ ਨਾਲ ਉਹ ਨਹੀਂ ਇਕੱਠਾ ਕੀਤਾ ਹੋਇਆ, ਤਾਂ ਵੀ ਪਸ਼ੂ ਆਪਣਾ ਜਿਹੜਾ ਨਹੀਂ ਬੋਲਦਾ। ਕਈ ਵਾਰੀ ਕੁਦਰਤੀ ਤਰੀਕੇ ਨਾਲ ਆਪਾਂ ਮਿਲਾਪ ਕਰਾਉਂਦੇ ਹਾਂ, ਨਰ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਕਈ ਵਾਰੀ, ਉਹਦਾ ਰਿਕਾਰਡ ਆਪਾਂ ਨੂੰ, ਪਸ਼ੂ ਦਾ ਜਿਹੜਾ ਨਰ ਦਾ ਰਿਕਾਰਡ ਆਪਾਂ ਨੂੰ ਪਤਾ ਹੋਣਾ ਚਾਹੀਦਾ। ਉਹਦੀ ਖੁਰਾਕ ਜਿਹੜੀ ਉਹ ਵੀ ਠੀਕ ਸੰਤੁਲਿਤ ਹੋਣੀ ਚਾਹੀਦੀ ਹੈ, ਜਿਹਦੇ 'ਚ ਪੂਰੀ ਮਾਤਰਾ ਦੇ ਵਿੱਚ ਮਿਨਰਲ ਵਗੈਰਾ ਹੋਣ, ਕਿਉਂਕਿ ਜੇ ਸਪਰਮ ਸਹੀ ਨਹੀਂ ਹੈਗੇ, ਤੰਦਰੁਸਤ ਨਹੀਂ ਹੈਗੇ, ਪਰ ਫਿਰ ਵੀ ਜਿਹੜੀ ਦਿੱਕਤ ਆ ਸਕਦੀ ਹੈ। ਪਰ ਆਮ ਕਰਕੇ ਜ਼ਿਆਦਾਤਰ ਆਪਾਂ ਜਿਹੜਾ ਡਾਕਟਰ ਦੁਆਰਾ AI ਕਰਾਉਂਦੇ ਹਾਂ। ਹੁਣ ਇਹ AI ਕਰਨ ਵਾਲਾ ਜਿਹੜਾ ਡਾਕਟਰ ਹੈ ਉਹ ਵੀ ਮਾਹਰ ਹੋਣਾ ਚਾਹੀਦਾ, ਉਹਦੇ ਬਾਰੇ ਆਪਾਂ ਨੂੰ ਪਤਾ ਹੋਵੇ ਕਿ ਉਹਦਾ ਕਿੰਨੇ ਕੁ ਸਾਲ ਦਾ ਤਜਰਬਾ, ਕਿਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਪਸ਼ੂਆਂ ਦੇ ਵਿੱਚ ਉਹਨੇ AI ਕੀਤੀ ਉਹਨਾਂ ਦੇ ਆ ਰਹੇ ਨੇ। ਇਹ ਸਾਰਾ ਰਿਜ਼ਲਟ ਦੇਖ ਕੇ ਹੀ ਆਪਾਂ ਜਿਹੜਾ ਡਾਕਟਰ ਨੂੰ ਵੀ ਆਪਾਂ ਉਸੇ ਨੂੰ ਹੀ ਬੁਲਾਉਣਾ। ਇਹਨਾਂ ਸਾਰੀਆਂ ਗੱਲਾਂ ਨੂੰ ਜੇਕਰ ਆਪਾਂ ਧਿਆਨ ਦੇ ਵਿੱਚ ਰੱਖਾਂਗੇ ਤਾਂ ਆਪਣੇ ਪਸ਼ੂਆਂ ਦੇ ਵਿੱਚ ਪ੍ਰੈਗਨੈਂਟ ਹੋਣ ਦੇ ਰਿਜ਼ਲਟ ਨੇ ਜਿਹੜੇ ਕਾਫੀ ਵੱਧ ਜਾਣਗੇ। ਇਹ ਦਿੱਕਤ ਦੇ ਉੱਤੇ ਆਪਾਂ ਕਾਫੀ ਹੱਦ ਤੱਕ ਕਾਬੂ ਪਾ ਲਾਂਗੇ। ਕੁਝ ਦੇਸੀ ਚੀਜ਼ਾਂ ਜਾਂ ਘਰੇਲੂ ਟੋਟਕੇ ਕੁਝ ਹੱਦ ਤੱਕ ਮਦਦ ਕਰ ਸਕਦੇ ਨੇ, ਪਰ ਜੋ ਟੋਟਕੇ ਬਿਲਕੁਲ ਹੀ ਵਿਗਿਆਨਕ ਤਰਕ ਤੋਂ ਪਰੇ ਨੇ ਉਹਨਾਂ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਅਜਿਹੇ ਘਰੇਲੂ ਟੋਟਕਿਆਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਸਹੀ ਤਰੀਕੇ ਤੇ ਸਹੀ ਤਰੀਕੇ ਨਾਲ ਸਹੀ ਸਮੇਂ ਤੇ ਇਲਾਜ ਕਰਾ ਕੇ ਆਪਾਂ ਪਸ਼ੂਆਂ ਨੂੰ ਗੱਭਣ ਕਰਾ ਸਕਦੇ ਹਾਂ। ਤਾਂ ਵੀ ਦੋਸਤੋ, ਇਹ ਯਕੀਨੀ ਬਣਾਓ ਕਿ ਆਪਣੇ ਪਸ਼ੂਆਂ ਨੂੰ ਆਪਾਂ ਨਿਯਮਿਤ ਰੂਪ ਦੇ ਵਿੱਚ ਵਿਟਾਮਿਨ ਵਾਲਾ ਮਿਨਰਲ ਮਿਕਸਚਰ ਦੇਣਾ, ਤਾਂ ਕਿ ਪਸ਼ੂਆਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਅੰਡੇ ਬਣਨ ਦੀ ਪ੍ਰਕਿਰਿਆ ਬਣੇ, ਪ੍ਰਕਿਰਿਆ ਚੱਲੇ। ਜੇਕਰ ਬੱਚੇਦਾਨੀ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਹੈ, ਇਨਫੈਕਸ਼ਨ ਹੈ, ਤਾਂ ਉਹਦੀ ਇਨਫੈਕਸ਼ਨ ਦਾ ਧਿਆਨ ਰੱਖੋ, ਜ਼ਰੂਰਤ ਅਨੁਸਾਰ ਉਹਦੀ ਦਵਾਈ ਧਰਾਓ। AI ਕਰਨ ਵਾਲਾ ਜਿਹੜਾ ਡਾਕਟਰ ਹੈ ਉਹ ਵੀ ਵਧੀਆ ਮਾਹਰ ਹੋਣਾ ਚਾਹੀਦਾ ਅਤੇ ਜਿਹੜਾ ਸੀਮਨ ਵਰਤ ਰਹੇ ਆਪਾਂ, ਡਾਕਟਰ ਵੱਲੋਂ ਵਰਤਿਆ ਜਾ ਰਿਹਾ, ਸਹੀ ਤਰੀਕੇ ਨਾਲ ਸੰਭਾਲਿਆ ਹੋਵੇ। ਇਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਧਿਆਨ 'ਚ ਰੱਖਾਂਗੇ ਤਾਂ ਆਪਣੇ ਪਸ਼ੂਆਂ ਦੇ ਵਿੱਚ ਗੱਭਣ ਹੋਣ ਦੀ ਦਰ ਜ਼ਰੂਰ ਵਧੂਗੀ, ਡੇਅਰੀ ਫਾਰਮ ਦੇ ਵਿੱਚ ਵੱਧ ਤੋਂ ਵੱਧ ਸਫਲਤਾ ਮਿਲੂਗੀ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਵਿਚਲੀ ਜਾਣਕਾਰੀ ਜਿਹੜੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਆ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਜਾਵੇ। ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।